ਥਾਪੀ ਹਮੇਸ਼ਾ ਜ਼ੋਰ ਵਾਲੇ ਦਾ ਚਿੰਨ੍ਹ ਹੁੰਦੀ ਹੈ, ਜਿਹਦੇ ਜ਼ੋਰ ਹੁੰਦਾ ਉਹੀ ਮਾਰਦਾ, ਤੇ ਅਸੀਂ ਇਹੀ ਮਾਰਦੇ ਰਹਾਂਗੇ ਜਿੰਨਾ ਚਿਰ ਜ਼ੋਰ ਰਹੂਗਾ।
ਹਾਂ, ਸਿੱਧੂ ਮੂਸੇਵਾਲਾ। ਹਾਏ ਹਾਏ।
ਆਓ ਟੈਨਸ਼ਨਾਂ 'ਚ ਪਈਆਂ ਨੇ ਸਰਕਾਰਾਂ, ਖਬਰਾਂ ਨਾਲ ਭਰੀਆਂ ਨੇ ਅਖਬਾਰਾਂ। ਆਓ ਟੈਂਪੂ ਟੱਲਿਆਂ ਦੀ ਹੁਣ ਖੈਰ ਨਹੀਂ, ਬੰਬੇ ਦੀਆਂ ਸੜਕਾਂ ਤੇ 911। ਸਭ ਡਰਦੇ ਆ ਅੰਜਾਮ ਤੋਂ, ਬਸ ਅਸਲੇ ਸੁਬਹੋ ਸ਼ਾਮ ਤੋਂ। ਹੋ ਤੈਨੂੰ ਜਿਹੜੇ ਲੱਗਦੇ ਆ ਘੈਂਟ ਬਾਹਲੇ ਮਿੱਠੀਏ, ਉਹ ਥਰ ਕੰਬਦੇ ਆ ਮੇਰੇ ਨਾਮ ਤੋਂ। ਚੜ੍ਹਾਈ ਐ, ਅੱਗ ਲਾਈ ਐ, ਸਿੱਧੇ ਸ਼ਬਦਾਂ 'ਚ ਪੁੱਛੇ ਤਾਂ ਤਬਾਹੀ ਐ। ਉਹ ਤੇਰੀ ਗਲੀ ਐ ਮਹੱਲੇ ਦਾ ਭਾਈ ਨਹੀਂ ਐ, ਪੰਜਾਬ ਤੋਂ ਮੂਸੇ ਵਾਲਾ ਬਾਈ ਐ। ਪੁੱਠਾ ਪੈੜਾ ਏ, ਮਾੜਾ ਖਹਿੜਾ ਏ, ਆਓ ਮਾਲਵੇ ਦਾ ਜੱਟ ਜੱਟ ਭੈੜਾ ਏ। ਬਾਲੀਵੁੱਡ ਦੀ ਕਮੇਡੀ ਵਾਲਾ ਸੀਨ ਨਹੀਂ, ਗੋਲੀ ਮੱਥੇ ਵਿੱਚ ਮਾਰੇ ਬੜਾ ਭੈੜਾ ਏ। ਹੋ ਜੇਲ੍ਹ ਵੇਖੇ ਐ, ਹੋ ਬੜੇ ਵੇਖੇ ਐ, ਹੱਥ ਵੈਰੀਆਂ ਦੇ ਸਿਵਿਆਂ ਤੇ ਸੇਕੇ ਐ। ਜੇ ਪੁੱਛਦੀ ਤੂੰ ਲੋਕਾਂ ਦਾ ਕਿਉਂ ਰੰਗ ਉੱਡੇ, ਦੇਖ ਮੈਨੂੰ ਫੋਲਡਿੰਗ ਝੋਲੇ ਵਿੱਚ ਏਕੇ ਐ। ਹੋ ਤੇਰੀ ਲਾਈਨ ਐ।